ਅਸੀ ਤਾਂ ਜੀ ਕਹਿ ਕਹਿ ਕੇ ਥੱਕ ਗਏ ਆਂ ਵੀ ਵੀ ਸਾਨੂੰ ਬਚਾਣਾ ਨਾ ਤੇ ਇਹ ਵਪਾਰ ਕਰੋ ਇੱਕ ਦੂਏ ਨਾਲ ਬਿਲਕੁਲ ਪਿਆਰ ਵਧਾਓ ਸਾਡੀ ਜਿਹੜੀ ਕੋਈ ਸਬਜ਼ੀ ਉੱਧਰ ਜਾਵੇ ਉੱਧਰਲੀ ਸਬਜ਼ੀ ਇੱਧਰ ਆਵੇ ਤਾਂ ਬਚਦੇ ਆਂ ਨਹੀਂ ਤੇ ਬਚਦੇ ਨਹੀਂ ਆੜਤੀ ਕੋ ਜਾ ਕੇ ਅਸੀਂ ਬੈਠੇ ਹੁੰਨੇ ਜਿੱਦਾਂ ਚੋਰ ਨਹੀਂ ਫੜਿਆ ਹੁੰਦਾ ਠੰਡਾਰ ਦੇ ਕੋਲ ਇਦਾਂ ਉਹਨਾਂ ਕੋ ਪੈਸੇ ਮੰਗਿਦਿਆਂ ਉਹ ਕਹਿੰਦੇ ਕਰ ਦਿਆਂ ਤੁਹਾਡਾ ਕੁਝ ਫੇ ਕਹਿੰਦੇ ਅਗਲੀ ਜੁਮੇ ਰਾਤ ਆਓ ਸਾਨੂੰ ਇੰਨਾ ਸਾਰਾ ਲਾ ਦੇਣਾ ਤੇ ਅਸੀਂ ਆਪਣੇ ਮੁਲਖ ਨੂੰ ਕਿਤੇ ਤੱਕ ਕਿਤੇ ਲੈ ਜਾਈਏ ਹਾਂ ਜਿੰਨੀ ਅਸੀਂ ਮਿਹਨਤ ਕਰਦੇ ਇੱਥੇ ਬਿਲਕੁਲ ਮਿਹਨਤ ਬਹੁਤ ਕਰਦੇ ਅੱਛਾ ਨਾ ਕੈਮਰਾ ਬੰਦ ਹੋਵੇ ਨਾ কুরਲੀ ਕਰ ਲਿਓ ਸਵੇਰੇ ਸਪਰੇਅ ਕਰੀ ਸੀ ਉਹ ਤੁਹਾਡੀ ਲਓ ਜੀ ਅੰਜਮ ਸਰਵਾ ਸਾਹਿਬ ਦੇ ਨਾਲ ਆਪਾਂ ਹੁਣ ਇਹਨਾਂ ਦਾ ਖੇਤ ਵੇਖਣ ਚੱਲੇ ਆ ਜਿੱਥੇ ਬਹਿ ਕੇ ਅਸਕਰ ਹੀ ਕਾਹਦੀਆਂ ਤਿਹੜਾਂ ਨਾਲੇ ਪੁੱਟ-ਪੁੱਟ ਕੇ ਦੰਦਾ ਹੀ ਮਾਰਦੇ ਰਹਿੰਦੇ ਤੇ ਨਾਲੇ ਫਿਰ ਨਵੀਆਂ-ਨਵੀਆਂ ਗੱਲਾਂ ਤੇ ਸਿਆਣੇ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਪੌਲੀ ਹਾਊਸ ਕਹਿੰਦੇ ਆਪਣੇ ਦਾ ਪੌਲੀ ਹਾਊਸ ਕਹਿੰਦੇ ਇਹ ਪਤਾ ਨਹੀਂ ਹਾਂ ਪੌਲੀ ਹਾਊਸ ਹੀ ਕਹਿੰਦੇ ਹੋਣਗੇ ਵੀ ਕੀ ਹੋਰ ਕੁਝ ਕਹਿੰਦੇ ਹੋ ਸਰਵਾ ਸਾਹਿਬ ਅਸੀਂ ਟਨਲ ਫਾਰਮਿੰਗ ਇਹ ਹੁਣ ਕੀ ਕੀ ਬੀਜਾ ਜੇ ਤੇ ਏ ਇਥੇ ਸਿੱਖੀ ਦਾ ਲਾਇਆ ਤੇ ਇਥੇ ਸੀ ਟਮਾਟਰ ਲਾਣ ਲੱਗੇ ਆ ਜਿਹੜੀਆਂ ਹਰੀਆਂ ਮਿਰਚਾਂ ਲਾਈਆਂ ਨਾ ਸ਼ਿਮਲਾ ਮਿਰਚ ਤੇ ਹਰੀਆਂ ਮਿਰਚਾਂ ਅੱਛਾ ਉਹ ਦੋਵੇਂ ਮਰਬੇ ਲਾਈਆਂ ਤੇ ਆਪਾਂ ਗੱਲ ਕਰਾਂਗੇ ਮਿੱਟੀ ਤੁਹਾਡੀ ਕਿਹੜੀ نسل ਦੀ ਹੈ ਪਤਾ ਜੇ ਮੈਰੀ ਜ਼ਮੀਨ ਆ ਸਪੋਲੀ ਆ ਰੇਤਲੀ ਆ ਚੀਕਲੀ ਆ ਚੀਕੜੀ ਤੁਹਾਡੀ ਨਹੀਂ ਆ ਪਰ ਮੈ ਮੈਰਾ ਬੜੀ ਮੈਰਾ ਹੈ ਹਾਂ ਅੱਛਾ ਇੰਜ ਜਿਵੇਂ ਪਨੀਰੀ ਪਹਿਲਾਂ ਤੁਸੀਂ ਚਾਰ ਕਰ ਲੈਨੇ ਆ ਹਾਂ ਜੀ ਆ ਹੁਣ ਟਮਾਟਰ ਆ ਹੁਣ ਸਮਝੋ ਅਸੀਂ ਦਿਹਾੜੀ ਡੰਗ ਤੱਕ ਨਾ ਅਸੀਂ ਹੁਣੇ ਲਾ ਦੇਣੀ ਅੱਛਾ ਇਹ ਕਿੰਨੇ ਘੰਟੇ ਚੱਲਦੀ ਹੈ ਤੇ ਇਹ ਜਿੰਨਾ ਚਿਰ ਧੁੱਪਾ ਉਹਨਾਂ ਚਿਰ ਹਾਂ ਉਹਨਾਂ ਚਿਰ ਉਸ ਤੋਂ ਬਾਅਦ ਜਦੋਂ ਸੂਰਜ ụp ਗਿਆ ਫਿਰ ਬੰਦ ਬੱਸ ਫਿਰ ਬੰਦ ਫਿਰ ਇੰਜ ਐਟ ਟਾਈਮ ਬੰਦ ਹੋ ਜਾਂਦੀ ਹਾਂ ਆਪੇ ਹੀ ਬੰਦ ਹੋ ਜਾਂਦੀ ਗੂੰਗੂ ਕਰਨ ਲੱਗ ਜਾਂਦੀ ਨਾ ਅੱਛਾ ਜ਼ੋਰ ਲਾਂਦੀ ਹੈ ਫਿਰ ਉਹ ਚਾਹ ਪਾਣੀ ਨਹੀਂ ਜਾਂਦਾ ਆ ਤਾਂ 6 ਮੇਰੇ ਨਾਲ 5 ਦਾ ਪਾਈਪ ਆ ਹਾਂ ਜੀ 5 ਦਾ ਇਹਦੇ ਤੇ ਚੱਲਦੀ ਪਈ ਕਿੰਨੇ ਹੌਸਪਾਵਰ ਇਹ 20 ਦੀ ਮੋਟਰ 20 ਦੀ ਮੋਟਰ ਮਿੱਠਾ ਪਾਣੀ ਆ ਇਹ ਹਾਂ ਖੂਬ ਬਹੁਤ ਡੂੰਗਾ ਅੱਛਾ ਖੂਬ ਬਣਾਇਆ ਤੁਸੀਂ ਪ੍ਰੋਪਰ ਹਾਂ ਹਾਂ ਹੈ ਨਹੀਂ ਨਹੀਂ ਮੱਛੀ ਮੋਟਰ ਨਹੀਂ ਸਾਡੇ ਮੱਛੀ ਮੋਟਰਾਂ ਨੇ ਨਹੀਂ ਨਹੀਂ ਇਹ ਤਾਂ ਵੱਡੀ ਮੋਟਰਾਂ ਦਾ ਸਾਹਮਣੇ ਸਮਰਸੀਬਲ ਜਿਹੜੀ ਉੱਪਰ ਹੀ ਖੂਹ ਦੇ ਵਿੱਚ ਰੱਖੀ ਹੋਈ ਆ ਹਾਂ ਇਹ ਕਾਫੀ ਚੌੜਾ ਬਣਾਇਆ ਤੁਸੀਂ ਹਾਂ ਕਿੰਨਾ ਕੁ ਡੂੰਘਾ ਹੋਊਗਾ ਇਹ ਹੈਗਾ ਜੀ 50 ਫੁੱਟ ਅੱਛਾ ਤੇ ਬੋਰ ਕਿੰਨਾ ਡੂੰਘਾ ਸਾਰਾ ਬੋਰ ਬਣਦਾ 250 ਫੁੱਟ 250 ਫੁੱਟ ਇਹ 250 ਫੁੱਟ ਤੋਂ ਪਾਣੀ ਆ ਰਿਹਾ ਹਾਂਜੀ 250 ਫੁੱਟ ਪਾਣੀ ਮਿੱਠਾ ਹੈ ਮਿੱਠਾ ਪਣ ਠੰਡਾ ਪਣ ਅੱਛਾ ਹਾਂ ਕਿ ਮੋਸਟਲੀ ਜਿਹੜਾ ਕੀ ਨਾ ਫੈਸਲਾਬਾਦ ਦੇ ਲਾਲਪੁਰ ਦੇ ਨਾਲ ਲੱਗਦੇ ਪਿੰਡ ਨੇ ਜਿਵੇਂ ਸ਼ਰਾਕਾ ਪਿੰਡ ਹੀ ਆ ਉਹ ਪਾਣੀ ਖਰਾਬ ਨਹੀਂ ਗੰਦੇ ਉਹ ਤਾਂ ਮੂੰਹ ਚ ਕੁਰਲੀ ਕਰੀ ਤੇ ਕੌੜ ਖਾਰਾ ਪਾਣੀ ਕੌੜਾ ਪਣ ਇਹ ਮਿੱਠਾ ਪਾਣੀ ਹੈ ਇਹ ਮਿੱਠਾ ਉਹ ਇੱਕ ਬਸ ਆਂਦੀ ਆ ਕਹ ਲੋ ਵੀ ਇੱਕ ਇਦਾਂ ਕਰਕੇ ਤਾਂ ਇੱਕ ਲੈਣ ਜੀ ਆ ਹਾਂ ਉਹ ਕੌੜਿਆਂ ਪਾਣੀ ਆ ਅੱਛਾ ਅੱਛਾ ਉਹ ਉਧਰੋਂ ਸਾਡੇ ਵਾਲੇ ਪਾਸੋਂ ਤੁਰੀ ਹੈ ਤੇ ਇਦਾਂ ਉਹਦੇ ਨਾਲ ਸੇਵ ਨਹਿਰਾ ਵੀ ਬਣੀ ਹੈ ਅੱਛਾ ਅੱਛਾ ਪਰ ਇਹ ਸਾਡੇ ਵਾਲੀ ਜਿਹੜੀ ਲਪਟ ਹੈ ਨਾ ਇਹ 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 ਤਾਂ ਖੇਤੀ ਨੂੰ ਬਹੁਤ ਵਧੀਆ ਪਾਣੀ ਹੈ ਬਹੁਤ ਵਧੀਆ ਠੰਡਾ ਕੀ ਲੀਰਾਂ ਜੀ ਹਾਂ ਜੀ ਹਾਂ ਜੀ ਉਹ ਕਈ ਏਰੀਆਂ ਜਿਹੜਾ ਨਾ ਉਹ ਕਹਿੰਦੇ ਯਾਰ ਉਹ ਜੂਠਾ ਕਰਤਾ ਕਿ ਅਸੀਂ ਸਾਡੇ ਖਾਡੇ ਚ ਪਾਣੀ ਖੜਾ ਰਹਿੰਦਾ ਅਸੀਂ ਬਾਅਦ ਚ ਇੱਥੋਂ ਪੀਨੇ ਆ ਸਾਡੇ ਕਈ ਏਰੀਆ ਨੇ ਉੱਥੇ ਪਾਣੀ ਨਾ ਇਥੋਂ ਨਹੀਂ ਪੀਂਦੇ ਕਹਿੰਦੇ ਉੱਥੋਂ ਪੀਓ ਨਾ ਨਾ ਜਿਹੜਾ ਚੱਲਦਾ ਪਾਣੀ ਆ ਨਾ ਇਹ ਜੂਠਾ ਹੁੰਦਾ ਹੀ ਹਾਂ ਜ਼ੋਰ ਵੀ ਲਾਉਂਦੇ ਇਹ ਸਾਡੇ ਵੀ ਇਦਾਂ ਹੀ ਕਰਤਾ ਹਾਂ ਅਜੇ ਤਾਂ ਮਰਜ਼ੀ ਚੱਲਦਾ ਪਾਣੀ ਹਾਂ ਠੰਡਾ ਆ ਰਿਹਾ ਪਾਣੀ ਹਾਂ ਇਹ ੜਕੇ ੜਕੇ ਦਾ ਜਨਾਹ ਹੋ ਜਾਂਦਾ ਫੋਨ ਇਸ ਟਾਈਮ ਨਾਲ ਵੀ ਨਹੀਂ ਹੁੰਦਾ ਅੱਛਾ ਹਾਂ ਜੀ ਆਂਦੇ ਨਹੀਂ ਅੱਛਾ ਸੁਰੰਗ ਫਾਰਮਿੰਗ ਪਾਣੀ ਕੋਸਾ ਹੁੰਦਾ ਹਾਂ ੜਕੇ ਥੋੜਾ ਜਿਹਾ ਕੋਸਾ ਹੁੰਦਾ ਪਾਣੀ ਦਾ ਉਸ ਟਾਈਮ ਵੀ ਠੰਡਾ ਹੁੰਦਾ ਪਿੰਡਾ ਥੋੜਾ ਜਿਹਾ ਠਰਿਆ ਹੁੰਦਾ ਪਾਣੀ ਕੋਸਾ ਲੱਗਦਾ ਹਾਂ ਬੰਦ ਕਰਕੇ ਦੂਰ ਚੱਲ ਅੱਛਾ ਖਾਲ ਦਿਖਾਇਓ ਸ਼ਰਾਕ ਇਹ ਇੰਨਾ ਉੱਚਾ ਖਾਲ ਤੇ ਇਹ ਕਿਵੇਂ ਟਿਕ ਗਿਆ ਥੱਲੇ ਵੀ ਪ੍ਰਸਤਰ ਸ਼ਰਾਕ ਅੱਗੇ ਹੋ ਗਏ ਨਾ ਵਿੱਚੋਂ ਮੜਾ ਦਿਖਾਈ ਇਹ ਬਣਿਆ ਬਣਾਇਆ ਜੀ ਇਦਾਂ ਹੀ ਲੱਭਦਾ ਆ ਸਿੱਲਾਂੀਆਂ ਜਿਹੜੀਆਂ ਸਿੱਲਾਂ ਹਾਂ ਇਹ ਬਣਿਆ ਬਣਾਇ ਲੱਭਦਾ ਤੇ ਸਾਡੇ ਉਹ ਦੂਸਰੇ ਨਾ ਖੱਤਿਆਂ ਨੂੰ ਲੱਗਦਾ ਨਹੀਂ ਸੀ ਅਸੀਂ ਫਿਰ ਇਹ ਤੋਂ ਖਾਲਾ ਤਾਂ ਚੱਕਣਾ ਸੀ ਅਸੀਂ ਫਿਰ ਆ ਸੀਮਿੰਟ ਦਾ ਬਣਿਆ ਬਣਾਇ ਖਾਲਾ ਤੇ ਪਾਈਪ ਲਾਈਨ ਨਹੀਂ ਪੈਂਦੀ ਪਾਈਪ ਨਹੀਂ ਸਾਡੇ ਇੱਥੇ ਪਾਉਂਦੇ ਜਿਹੜੀ ਪਾਈਪ ਨੱਪ ਕੇ ਪਾਈਪ ਲਾਈਨ ਹੋਰ ਹੀ ਸਾਡੇ ਪਾਉਂਦੇ ਉਹ ਕਿਸੇ ਨੇ ਵੀ ਨਹੀਂ ਪਾਇਆ ਆ ਖਾਲੇ ਪਾਇ ਸਾਡੇ ਹੁਣ ਜੇ ਦੂਰ ਪਾਣੀ ਲੈ ਕੇ ਜਾਣਾ ਚਾਹੇ 20-20 ਕਿੱਲੇ ਦੂਰ ਜਿਵੇਂ ਉਹ ਪੌਲੀ ਹਾਊਸ ਆ ਹਾਂ ਨਾ ਜੀ ਉੱਥੇ ਤੱਕ ਥੱਲੇ ਪਾਈਪ ਲਾਈਨ ਨੱਪ ਕੇ ਭਾਵੇਂ ਕਿਸੇ ਦੀ ਵੀ ਜ਼ਮੀਨ ਉਹਨੇ ਵੀ ਕਹਿਣਾ ਵੀ ਚੱਲ ਤੂੰ ਲੈ ਜਾ ਯਾਰ ਜੇ ਭਾਈ ਬੰਦੀ ਹੈਗੀ ਤਾਂ ਉਹਦੇ ਵਿੱਚ ਦੀ ਨੱਪ ਕੇ ਫਿਰ ਉੱਥੇ ਜਾ ਕੇ ਕੱਢ ਦੇਣੀ ਜਿਵੇਂ ਸਿੱਧੂ ਮੂਸੇ ਵਾਲੇ ਦੇ ਫਾਰਮ ਮੈਂ ਦੇਖਿਆ ਸੀਗਾ ਉਹਨੇ 20 25 ਕਿੱਲੇ ਦੂਰ ਜਿਹੜਾ ਸੀ ਨਾ ਨਹਿਰ ਦਾ ਪਾਣੀ ਚੱਕ ਕੇ ਵਿੱਚ ਪਾ ਕੇ ਪਾਈਪਲਾਈਨ ਪਾ ਕੇ ਦੂਜੀ ਪਹਲੀ ਨੂੰ ਲੈ ਗਿਆ ਸੀ ਜਿੱਥੇ ਨਹਿਰ ਦਾ ਪਾਣੀ ਨਹੀਂ ਪੈਂਦਾ ਅੱਛਾ ਉਹ ਹਾਂਜੀ ਉਹ ਪਾਈਪਲਾਈਨ ਹੁੰਦੀ 10 10 12 12 ਇੰਚ ਦੇ ਪੋਰੇ ਤੇ 3 3 4 4 ਫੁੱਟ ਡੂੰਘੇ ਨੱਪ ਦਿੰਦੇ ਹਾਂ ਨਹੀਂ ਉਹ ਤਾਂ ਅਸੇ ਨਿਜਾਮ ਸਾਡੇ ਨਹੀਂ ਹੈ ਹਾਂ ਨਹੀਂ ਤੁਹਾਡੇ ਨਹੀਂ ਹੈਗਾ ਸਾਡੇ ਉਹ ਕਿਵੇਂ ਕਰਨੀ ਹੈ ਨਾ ਨਾ ਉਥਾਂ-ਉਥਾਂ ਤੇ ਉਹ ਤਾਂ ਉਥੋਂ ਕੱਢਣਾ ਹੀ ਉਥੋਂ ਆਣਾ ਪਾਣੀ ਅੱਛਾ ਕੱਢਣਾ ਤੇ ਜੇ ਨਹੀਂ ਨਹੀਂ ਮੰਨ ਲਓ ਜੇ 5 ਕਿੱਲਾਂ ਤੇ ਜਾ ਕੇ ਉਹਨੂੰ ਕੱਢਣਾ ਉੱਥੇ ਉਹਨੂੰ ਦਿੱਤਾ ਹੋਇਆ ਢੱਕਣ ਦਿੱਤਾ ਉਹਨੂੰ ਚੂੜੀ ਖੋਲਣੀ ਆ ਉਹ ਪਾਣੀ ਉੱਥੇ ਸਾਰਾ ਨਿਕਲਣਾ ਸ਼ੁਰੂ ਹੋਏ ਨਾ ਉੱਥੋਂ ਫਿਰ ਗਾਂ ਸਪਲਾਈ ਜਿਹੜੇ ਖੱਤੇ ਨੂੰ ਲਾਉਣਾ ਤੇ ਅੱਛਾ ਹਾਂ ਇੰਜੋਏ ਉਹ ਤਾਂ ਮੋਟਰ ਚਲਾਓ ਫਿਰ ਜਿਹੜਾ ਖਾ ਇਹ ਵੇਸਟਿੰਗ ਨਹੀਂ ਹੁੰਦੀ ਮੋਟਰ ਚਲਾਓ ਤੇ ਪਾਣੀ ਜਾ ਕੇ ਉੱਥੇ ਨਿਕਲੂ ਪਚੀਆਂ ਗੱਲਿਆਂ ਤੇ ਰਾਜ ਬੂੰਦ ਵੀ ਨਹੀਂ ਨਿਕਲਣੀ ਅੱਛਾ ਜਿਹੜਾ ਆਪਣੇ ਆ ਲੀਕ ਹੋ ਜਾਂਦਾ ਐਵੇਂ ਨਹੀਂ ਇੱਥੇ ਹੋ ਰਿਹਾ ਲੀਕ ਕਿਤੇ ਨਹੀਂ ਹੁਣ ਆ ਤਾਂ ਬਹੁ ਇਹ ਤਾਂ ਫੇ ਤੁਸੀਂ ਇਹਨੂੰ ਪਲਸਟਰ ਵੀ ਕਰ ਦਿੰਦੇ ਹੋਵੋਗੇ ਨਾ ਨਾ ਲੋੜ ਹੀ ਨਹੀਂ ਵੀ ਅੰਜਮ ਸਰਵਾਰ ਸਾਹਿਬ ਨਾਲ ਇੰਨਾ ਖਾਲਾਂ ਤੇ ਬਹਿ ਕੇ ਜਿਹੜਾ ਉਹ ਗੱਲਾਂ ਬਾਤਾਂ ਆਪਣੇ ਨਾਲ ਕਰਦੇ ਆ ਜਿਹੜੀਆਂ ਆਪਾਂ ਵਲੌਗ ਉਹਨਾਂ ਦੇ ਦੇਖਦੇ ਆ ਤੇ ਅੱਜ ਅਸੀਂ ਆਪ ਹੀ ਫਿਜ਼ੀਕਲੀ ਦੇਖਣ ਆ ਗਏ ਤੇ ਇਹ ਇਹਨਾਂ ਨੂੰ ਜਿਵੇਂ ਆਪਾਂ ਪੌਲੀ ਹਾਊਸ ਕਹਿੰਨੇ ਇਹਨਾਂ ਨੂੰ ਪਰ ਇਹ ਕਹਿੰਦੇ ਟਨਲ ਫਾਰਮਿੰਗ ਯਾਨੀ ਸੁਰੰਗ ਫਾਰਮਿੰਗ ਨਹੀਂ ਨਹੀਂ ਇਹ ਖੀਰਾ ਲੱਗਾ ਆ ਜਾਲ ਲੱਗਾ ਅੱਛਾ ਅੱਛਾ ਹਾਂ ਇਹ ਤੇ ਜਾਲ ਆ ਜਾਲ ਨੂੰ ਫੜ ਫੜ ਕੇ ਗਾਂ ਤੁਰ ਹੀ ਜਾਂਦਾ ਉਹ ਗਾਂਾਂ ਧੁੱਪੇ ਨੂੰ ਚੱਲੋਂ ਨਾ ਇੱਧਰ ਤਾਂ ਛਾਵੇਂ ਪਿਛਲੇ ਸਮੇਂ ਦੌਰਾਨ ਇੱਕ ਵੀਡੀਓ ਤੁਹਾਡੀ ਦੇਖੀ ਸੀ ਉਹ ਤੁਸੀਂ ਖੀਰਿਆਂ ਦਾ ਕਿ ਸ਼ਿਮਲੇ ਮਿਰਚਾਂ ਦਾ ਢੇਰ ਚਾ ਲਾ ਕੇ ਬੈਠੇ ਹਾਂ ਤੇ ਉਹ ਤੁਸੀਂ ਰੇਟ ਦੀ ਗੱਲ ਕਰ ਰਹੇ ਸੀ ਹਾਂ ਹਾਂ ਇੰਨੀ ਵਧੀਆ ਤਰੀਕੇ ਨਾਲ ਖੇਤੀ ਕਰਦੇ ਹੋ ਰੇਟ ਵਧੀਆ ਮਿਲ ਜਾਂਦਾ ਬਸ ਉਹ ਕਿਤੇ ਇਹ ਰੇਟ ਦਾ ਅਸਲ ਤਾਂ ਰੋਣਾ ਸਾਡਾ ਇਹੀ ਆ ਹਾਂ ਸਾਨੂੰ ਤਾਂ ਇੱਥੇ ਹੀ ਮਾਰ ਪੈ ਰਹੀ ਹੈ ਅੱਛਾ ਵੀ ਮੈਂ ਆ ਫਸਲਾਈ ਆ ਹਾਂ ਇਹਨੂੰ ਮੈਂ 6 ਮਹੀਨੇ ਪਾਲਿਆ ਮੇਰੇ ਕੋਲ 6 ਮਹੀਨੇ ਰਹੀ ਹੈ ਮੈਂ ਸਿਆਲਾ ਸਾਰਾ ਇਹਦੇ ਬੰਦੇ ਤੇ ਖਲੋ ਕੇ ਸਿਰ ਤੇ ਸਿਆ ਹਾਂ ਦੁਕਾਨਦਾਰ ਕੋ ਜਾਂਦੀ ਹੈ 4 ਘੰਟਿਆਂ ਵਾਸਤੇ ਹਾਂ ਪੈਸੇ ਉਹ ਕਮਾ ਜਾਂਦਾ ਉਹ ਜ਼ਿਆਦਾ ਕਮਾ ਜਾਂਦਾ ਉਹ ਜ਼ਿਆਦਾ ਕਮਾ ਜਾਂਦਾ ਇਹ ਹੁਣ ਕਿਸ ਰੇਟ ਵਿਖੂਗਾ ਤਿਆਰ ਹੈ ਤੁਹਾਡਾ ਹਨਾ ਮੈਨੂੰ ਲੱਗਦਾ ਕਿੰਨੇ ਦਿਨਾਂ ਤੱਕ ਕੀਰਾ ਸਾਡਾ ਕਹ ਲਓ ਵੀ ਇਹ ਗੇਤਰਾ ਇਹਦੇ ਤੇ ਟਿਸ਼ੂ ਪਾਇਆ ਉੱਤੇ ਸੀ ਮومی ਲਫਾਫਾ ਪਾਇਆ ਤੇ ਥੱਲੇ ਕੁਝ ਹੋਰ ਹੈ ਹਾਂ ਥੱਲੇ ਟਿਸ਼ੂ ਉੱਤੇ ਮومی ਲਫਾਫਾ ਇਸ ਵਾਲੇ ਚ ਗਰਮੀਆਂ ਬਣਾਈਆਂ ਨਾ ਅੱਛਾ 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 ਹਾਂ ਵੀ ਇਹਨੂੰ ਹੀਟ ਦਿੱਤੀ ਹਾਂਜੀ ਤੇ ਉਹ ਦੇਖੋ ਨਾ ਉਹ ਤੋੜ ਕੇ ਮੜ ਜਾ ਖਾਓ ਤਾਂ ਆ ਲਾ ਦਾ ਬਣਿਆ ਪਿਆ ਹਾਂ ਜਾਈਂਗਾ ਮਾਰਕੀਟ 'ਚ ਅਜ ਇਹਨੂੰ ਅਸੀਂ ਨਾ ਦੁਜਾ ਚਾਈਨੀਸ ਕਹਿੰਦੇ ਤੁਸੀਂ ਕੀ ਕਹਿੰਦੇ ਹੋ ਅਸ ਤਖੀਰਾ ਹੀ ਕਹਿੰਦੇ ਇਹਨੂੰ ਨਹੀਂ ਚਾਈਨੀਸ ਖੀਰਾ ਕਹਿੰਦੇ ਇੱਕ ਤਾਂ ਦੇਸੀ ਖੀਰਾ ਆਪਣਾ ਹੁੰਦਾ ਆ ਦੇਸੀ ਨਹੀਂ ਹੈ ਦੇਸੀ ਤਾਂ ਕੌੜਾ ਬਹੁਤ ਹੁੰਦਾ ਇਹ ਤਾਂ ਮਿੱਠਾ ਵਕਾ ਲਓ ਜੀ ਕੇਸਰ ਸਾਹਿਬ ਤੁਸੀਂ ਵੀ ਦੇਖੋ ਖਾ ਕੇ ਹਾਂ ਹੋਰ ਤੋੜ ਲਓ ਪ੍ਰਧਾਨ ਜੀ ਬਹੁਤ ਸਵਾਦ ਹੈ ਸ਼ਕੋ ਹਾਂ ਹੂੰ ਹੈ ਨਾ ਮਿੱਠਾ ਬਿਲਕੁਲ ਬਹੁਤ ਵਧੀਆ ਦੇਸੀ ਆ ਉਹਨੂੰ ਤਾਂ ਰਗੜਨਾ ਪੈਂਦਾ ਝਾਗ ਕਢਣੀ ਪੈਂਦੀ ਕੜਤਨ ਉਹਦੀ ਕਢਣੀ ਪੈਂਦੀ ਇਹਨੂੰ ਕੋਈ ਨਹੀਂ ਜਿੱਦਾਂ ਤੋੜੋ ਖਾ ਲੋ ਵਾਕਏ ਬਹੁਤ ਮਿੱਠਾ ਖੀਰਾ ਇਹ ਤਾਂ ਹਾਂਜੀ ਮਿੱਠਾ ਖੀਰਾ ਇਹ ਤੁਸੀਂ ਹੁਣ ਕਹਿਣ ਤੋਂ ਭਾਵ ਵੀ ਇਹਨੂੰ ਗਰਮੀਆਂ ਦਾ ਮੌਸਮ ਦੇ ਕੇ ਹਾਂ ਸਿਆਲੇ 'ਚ ਬਣਾਇਆ ਵਾ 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 ਟੱਕੇ ਨਾ ਪੈਦਾਵਰ ਲੈ ਰਹੇ ਹੋ ਟੱਕੇ ਤੋਂ ਟੈਂਪਰੇਚਰ ਨਾ ਕਰਤਾ ਹਾਂ ਤੇ ਫਿਰ ਵੀ ਨਹੀਂ ਰੇਟ ਪੂਰਾ ਮਿਲਦਾ ਆ ਬਸ ਕਿਸੇ ਇਦਾਂ ਕਹਿ ਲੋ ਵੀ ਇਹਦੀ ਐਵਰੇਜ ਬੜੀ ਆ ਖੀਰੇ ਦੀ ਇਹ ਤਾਂ ਇਹਦੀ ਐਵਰੇਜ ਸਾਨੂੰ ਬਚਾ ਦਿੰਦੀ ਆ ਜੇ ਕੱਲੇ ਰੇਟ ਤੇ ਰਹੀਏ ਤੇ ਸਾਡਾ ਤਾਂ ਐਵਰੇਜ ਮਤਲਬ ਪੈਦਾਵਰ ਪਾ ਪਾ ਨਹੀਂ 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 ਝਾੜ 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 अच्छा ਝਾੜੇ ਦਾ ਸਾਨੂੰ ਬਚਾ ਜਾਂਦਾ ਇਹ ਲੱਥ ਦਾ ਬਹੁਤ ਆ ਹਾਂ ਹੋ ਹੀ ਜਾਂਦਾ ਹਾਂ ਤੇ ਜੇ ਕਿਤੇ ਉਹ ਲੱਥੇ ਨਾ ਹੈ ਇਹ ਤਾਂ ਫਿਰ ਜਿਹੜੀ ਇਹਦੀ ਚੂਲ ਬਿੰਗੀ ਕੀਤੀ ਬੰਦੀ ساری ਉਮਰ ਨਹੀਂ ਸਿੱਧੀ ਹੁੰਦੀ ਹਾਂ ਬਿਲਕੁਲ ਹਾਂ ਕਿਉਂ 17-18 ਲੱਖ ਰੁਪਏ ਜੇ ਆਪਾਂ ਹੁਣ ਲਾ ਕੇ ਖੜੇ ਆ ਜੀ ਅੱਛਾ ਅੱਛਾ ਹਾਂਜੀ ਬਿਲਕੁਲ ਸਾਰੇ ਖਰਚੇ ਉੱਤੇ ਪਏ ਹਾਂਜੀ ਤੇ ਇਦਾਂ ਹੀ ਅਸੀਂ ਮਿਰਚਾਂ ਲਾਈਆਂ ਸ਼ਿਮਲਾ ਲਾਈ ਹੈ ਹਰੀ ਮਿਰਚ ਲਾਈ ਹੈ ਤੇ ਇਦਾਂ ਹੀ ਟਮਾਟਰ ਲਾਣਾ ਅੱਛਾ ਸਬਜ਼ੀ ਦੀ ਖੇਤੀ ਕਰਦੇ ਹੋ ਤੁਸੀਂ ਸਬਜ਼ੀ ਦੀ ਖੇਤੀ ਜਿਹੜੀਆਂ ਨਾ ਮੋਟੀਆਂ ਫਸਲਾਂ ਹਾਂ ਉਹਨਾਂ ਚ ੱਤਕੇ ਹੀ ਰਹਿ ਗਏ ਸਹੀ ਗੱਲ ਉਹ ਮਾਫੀਆ ਦੇ ਹੱਥੇ ਆ ਅਸੀਂ ਹੁਣ ਮੱਕੀ ਸੇਟਦੇ ਆ ਨਾ ਆਰਤੀਏ ਕੋ ਜਾ ਕੇ ਅਸੀਂ ਬੈਠੇ ਹੁੰਨੇ ਜਿੱਦਾਂ ਚੋਰ ਨਹੀਂ ਫੜਿਆ ਹੁੰਦਾ ਠੰਡਾਰ ਦੇ ਕੋਲ ਐਦਾਂ ਉਹਨਾਂ ਕੋ ਪੈਸੇ ਮੰਗਿਦਿਆਂ ਉਹ ਕਹਿੰਦਾ ਕਰ ਦਿਆਂ ਤੁਹਾਡਾ ਕੁਝ ਫੇ ਕਹਿੰਦਾ ਅਗਲੀ ਜੁਮੇ ਰਾਤ ਆ ਸਾਰੀ ਦਿਹਾੜੀ ਬਾਹ ਕੇ ਸ਼ਾਮ ਨੂੰ ਕਹਿੰਦੇ ਅਗਲੀ ਜੁਮੇ ਰਾਤ ਆ ਰੋਣਾ ਆਂਦਾ ਤੁਸੀਂ ਮੰਡੀ ਜਾ ਕੇ ਦੇ ਜਿਵੇਂ ਕੋਈ ਦੋਸ਼ੀ ਹੁੰਨੇ ਅਸੀਂ ਐਦਾਂ ਹੋਰੀ ਵੀ ਅਸੀਂ ਮਿਹਨਤ ਕਰਕੇ ਹੱਕ ਮੰਗਦੇ ਆ ਹੱਕ ਮੰਗਦੇ ਸਿਰਫ ਕੀ ਆ ਉਹ ਚੌੜ ਦਿਖਾਉਂਦੇ ਆ ਵੀ ਜਿਹੜੀ ਕੋਈ ਅਸੀਂ ਖਾਦ ਦਾ ਥੈਲਾ ਉਹਨਾਂ ਤੋਂ ਲਿਆ ਜਾਂ ਕੋਈ ਬਿਲ ਬੁਲ ਖਾਦ ਦੇ ਥੈਲੇ ਦਾ ਜ਼ਿਕਰ ਆ ਗਿਆ ਤੁਸੀਂ ਵਧੀਆ ਕੀਤਾ ਮੈਂ ਪੁੱਛਣੀ ਸੀ ਡਾਈ ਖਾਦ ਡੀਪ ਇਹ 12200 ਰੁਪਏ ਸਾਡੇ ਪਤਾ ਕੀ ਰੇਟ ਹੈ ਹਾਂ ਪਤਾ ਏ ਕਿ ਨਹੀਂ ਨਹੀਂ ਸਾਡੇ ਸਾਡੇ 13500 ਰੁਪਏ ਦੀ ਡੀਏਪੀ ਹਾਂਜੀ ਫਿਰ ਅਸਲ ਨਹੀਂ ਹੋਣੀ ਨਾ ਜੀ ਨਾ ਇੱਕ ਨੰਬਰ ਸਾਡੀਆਂ ਖਾਦਾਂ ਸਾਰੀਆਂ ਟਾਪ ਦੀਆਂ ਕੁਝ ਹੋਰ ਵੀ ਅੱਛੀ ਕੰਪਨੀ ਬ੍ਰਾਂਡ ਸ਼੍ਰੀ ਰਾਮ ਤੁਹਾਡੀ 12 ਦੋ ਬੋਰੀਆਂ ਖਾਦ ਲਏ ਲੈ ਅੰਦਰ ਹਾਂ ਆਪਣੇ ਥੋੜੇ ਤੱਲੁਕਾ ਸਿੱਧੇ ਕਰ ਲਈਏ ਨਾ ਹੋ ਜਾਣ ਕਿਤੇ ਸਰਕਾਰਾਂ ਦੇ ਹਨਾ ਤੇ ਫਿਰ ਤੁਸੀਂ ਦੁਬਾਰਾ ਸਾਡੀ ਗੱਲ ਸੁਣੋ ਤੁਸੀਂ ਵਾਕਿਆ ਹੀ ਹੈਰਾਨ ਹੋਗੇ ਮੈਂ ਝੂਠ ਨਹੀਂ ਬੋਲਦਾ ਹਾਂ ਡੀਏਪੀ ਖਾਦ 1350 ਰੁਪਏ ਦੀ ਆ 1350 ਦੀ ਇੰਡੀਅਨ 1350 ਚਲੋ ਹੁਣ ਦੂਜੀ ਪੁੱਛ ਲਓ ਯੂਰੀਆ ਤੁਹਾਡੀ ਕਿੰਨੀ ਆ ਸਾਡੇ ਯੂਰੀਆ ਇਸ ਟਾਈਮ ਹੈਗੀ ਆ 4500 ਰੁਪਈਆ ਦੇ ਦੇ ਮਾਰੇ ਹੱਥ ਪਾ ਲਓ ਪਰ ਡੇਗ ਨਾ ਪਿਆਜ ਹਾਂ ਹਾਂ ਸਾਡੀ ਕਿੰਨੀ ਆ 250 ਰੁਪਏ ਦੀ ਨਹੀਂ ਹੁਣ ਜਮਾ ਤੁਸੀਂ ਵੀ ਤਾਂ ਕੰਮ ਚੱਕੀ ਖੜੇ ਆ ਕੈਮਰਾ ਚੱਲਦਾ ਵਕੀਲ ਸਾਹਿਬ ਕੋਲ ਆ ਕੈਮਰਾ ਚੱਲਦਾ ਪੋ ਇਹ ਮੈਂ ਅਪਲੋਡ ਕਰਨਾ ਸਾਡੇ ਸਿਰਫ 250 ਰੁਪਏ ਦੀ ਯੂਰੀਆ ਯੂਰੀਆ ਤੇ ਤੁਸੀਂ ਸਾਰੇ ਕੰਮ ਛੱਡੋ ਫਿਰ ਜ਼ਿੰਮੇਦਾਰੀ ਕਰੋ ਤੁਹਾਡਾ ਤਾਂ ਇੱਥੇ ਕੰਮ ਹੀ ਬੜਾ ਸਿੱਧਾ ਬਹੁਤ ਵਧੀਆ ਜ਼ਿੰਮੇਦਾਰ ਆ ਸਾਡਾ ਅੱਜ ਉਹ ਤੁਹਾਡੀ ਮੋਟਰ ਚੱਲਣ ਢੀ ਆ ਤੁਸੀਂ ਸੋਲਰ ਲਾਇਆ ਸੂਰਜ ਥੱਲੇ ਹੋਇਆ ਤੇ ਸੱਚ ਬੰਦ ਹਾਂ ਪੜਾਕ ਦੇਣੀ ਬੰਦ ਹੋ ਜਾਂਦੀ ਤੇ ਸਾਡੇ ਸਰਕਾਰਾਂ ਨੇ ਬਿਜਲੀ ਫ੍ਰੀ ਕੀਤੀ ਹਰ ਮੋਟਰ ਤੇ ਟਰਾਂਸਫਰਮ ਕੋਈ ਬਿੱਲ ਨਹੀਂ ਸਾਨੂੰ ਲੱਗਾ ਲਕਰ ਪਿਛਲੇ 15-20 ਸਾਲਾਂ ਤੋਂ ਸਾਨੂੰ ਕੋਈ ਬਿੱਲ ਨਹੀਂ 97 ਤੋਂ 97 ਤੋਂ ਹਾਂ 97 ਤੋਂ ਸਾਡੇ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਸ਼ਰਮਣੀ ਕਾਲੀਦਾ ਦੇ ਉਦੋਂ ਹੁੰਦਾ ਸੀ ਉਹਨਾਂ ਨੇ ਇਹ ਫ੍ਰੀ ਕੀਤੀ ਇਹ ਚੀਜ਼ ਕਦੀ ਤੁਹਾਡੇ ਸਾਹਮਣੇ ਨਹੀਂ ਆਈ ਕਿੰਨੇ ਬਲੌਗਰ ਤੁਹਾਡੇ ਕੋਲ ਆਉਂਦੇ ਕਿੰਨੇ ਲੋਕ ਆਉਂਦੇ ਕਮਾਲ ਹੈ ਤੇ ਤੁਸੀਂ ਫੇਰ ਕਰਦੇ ਕਿਉਂ ਨਹੀਂ ਕੀਤੀ ਸਹੀ ਗੱਲ ਹੈ ਨਹੀਂ ਖੇਤੀ ਕਰਦੇ ਸਾਡੇ ਨਹੀਂ ਜਿੰਨਾ ਮਰਜ਼ੀ ਟੂਲ ਚਲਾ ਲਓ ਜਿੰਨਾ ਮਰਜ਼ੀ ਚਲਾ ਬਿਲਕੁਲ ਟੋਟਲ ਫ੍ਰੀ ਨੇ ਵਾਧੂ ਹੋ ਜਾਂਦਾ ਨਹੀਂ ਇੱਕ ਬੰਦੇ ਦੇ ਹੁਣ ਵੇਖੋ ਨਾ ਇੱਕ ਬੰਦੇ ਦੇ 15 ਕਿੱਲੇ ਪੈ ਲਈ ਆ ਉਹਦੇ ਤਿੰਨ ਟਿਊਬਲ ਹੋ ਗਏ ਤੇ ਤਿੰਨੇ ਟਿਊਬਲ 8 ਘੰਟੇ ਚੱਲਨੇ ਆ ਗੱਲ ਕਰ ਕਿੰਨਾ ਰਫੜ ਬਣ ਗਿਆ ਝੋਨੇ ਲਾਉਣ ਵਾਸਤੇ ਮੁੰਜੀ ਲਾਉਣਾ ਸੀ ਤੇ ਸਾਡੀ ਤਾਂ ਬਹੁਤ ਵਧੀਆ ਸਾਡੇ ਸਬਸਿਡੀ ਬਹੁਤ ਆ ਸਾਨੂੰ ਇੰਨਾ ਸਾਰਾ ਲਾ ਦੇਣਾ ਤੇ ਅਸੀਂ ਆਪਣੇ ਮੁਲਕ ਨੂੰ ਕਿਤੇ ਦਾ ਕਿਤੇ ਲੈ ਜਾਈਏ ਹਾਂ ਜਿੰਨੀ ਅਸੀਂ ਮਿਹਨਤ ਕਰਦੇ ਇੱਥੇ ਬਿਲਕੁਲ ਮਿਹਨਤ ਬਹੁਤ ਕਰਦੇ ਤੇ ਜੇ ਕਿਤੇ ਵਪਾਰ ਹੋਵੇ ਖੁੱਲਾ ਹਾਂ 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 ਠੀਕ ਹੈ ਜੀ ਤੇ ਫਿਰ ਵੇਖੋ ਤੁਸੀਂ ਤੁਹਾਡੇ ਇਥੋਂ ਦੀ ਕਿੰਨੀ ਆਮਦਨ ਆ ਲੋਕਾਂ ਨੂੰ ਤੁਹਾਡੀਆਂ ਸਬਜ਼ੀਆਂ ਜਾਣ ਸਾਡੀਆਂ ਸਬਜ਼ੀਆਂ ਹੋਣ ਸਾਡੀਆਂ ਖਾਦਾਂ ਦਵਾਈਆਂ ਹੋਣ ਮੈਡੀਸਨ ਆਵੇ ਅਸੀਂ ਤਾਂ ਜੀ ਕਹਿ ਕਹਿ ਕੇ ਥੱਕ ਗਏ ਆ ਵੀ ਵੀ ਸਾਨੂੰ ਬਚਾਣਾ ਨਾ ਤੇ ਇਹ ਵਪਾਰ ਕਰੋ ਇੱਕ ਦੂਏ ਨਾਲ ਬਿਲਕੁਲ ਪਿਆਰ ਵਧਾਓ ਸਾਡੀ ਜਿਹੜੀ ਕੋਈ ਸਬਜ਼ੀ ਉਧਰ ਜਾਵੇ ਉਧਰਲੀ ਸਬਜ਼ੀ ਇੱਧਰ ਆਵੇ ਤਾਂ ਬਚਦੇ ਆ ਨਹੀਂ ਤੇ ਬਚਦੇ ਨਹੀਂ ਤੇ ਤੁਸੀਂ ਹੈਰਾਨ ਨਹੀਂ ਹੋਏ ਵੈਸੇ ਵਾਕਈ ਡੀਪ ਕੇ ਮੰਨਦੇ ਨਹੀਂ ਪਏ ਸਾਹ ਹੁਣ ਦੇਖ ਲਓ ਵੀ ਆਜ਼ਮੀਦਾਰ ਖੜਿਆ 200 ਰੁਪਏ ਦੀ ਯੂਰੀਆ ਲੱਭਦੀ ਇਥੇ 2.5 250 ਰੁਪਏ ਦੀ ਬੋਰੀ ਆ ਯੂਰੀਆ ਦੀ ਹਾਂ 275 ਰੁਪਏ ਦੀ ਹੈ 1300 ਦੀ ਸਾਡੀ ਡਾਈ ਸਾਡੇ 1350 ਦੀ ਹੂੰ ਅਖੀਰ ਆ ਬਈ ਸਾਰਾ ਕੁਝ ਤੁਹਾਡਾ ਵਧੀਆ ਤੇ ਮੈਂ ਕਹਣਾ ਅੱਲਾਹ ਕਰੇ ਤੁਸੀਂ ਹੋਰ ਇਹਦੀ ਤਰੱਕੀ ਕਰੋ ਚੱਲੀਏ ਹੁਣ ਖੀਰਾ ਖਾ ਲਓ ਇੱਕ ਅਦਾ ਹੋਰ ਖੀਰਾ ਅੱਗੇ ਖਾਣੇ ਵੇਲੇ ਦੋਗ ਅੱਛਾ ਨਾ ਕੈਮਰਾ ਬੰਦ ਹੋਵੇ ਨਾ ਕੁਰਲੀ ਕਰ ਲਿਓ ਸਵੇਰੇ ਸਪਰੇਅ ਕਰੀ ਸੀ ਉਹ ਤੁਹਾਡੀ ਸੰਗ ਚ ਉਂਗਲ ਮਾਰ ਕੇ ਕੱਢਣਾ ਪੈਣਾ ਤਾਂ ਖਾਲੇ ਢੱਡੇ ਚੱਲੇ ਗਿਆ ਕੁਰਲੀ ਨਾਲ ਕੁਝ ਨਹੀਂ ਬਣਿਆ ਕੁਝ ਨਹੀਂ ਮੂੰਹ ਤੇ ਕੋਈ ਰਿਕਾਰਡ ਆ ਆਪੇ ਜੇ ਕੁਝ ਹੋ ਗਿਆ ਤੇ ਭੁਗਤਿਓ ਚਲ ਹਾਂ ਤੁਹਾਡੇ ਜਿੰਨਾ ਜੰਪਰੇ